ਹੈ ਏਕ ਅਕੇਲਾ। ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਗਲ ਦੁਆਰ ਕੋ ਛਾੜ ਕੈ ਗਹਿਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਥ ਰੁਦਰ ਅਵਤਾਰ ਕਥਨੰ ਤੋਮਰ ਛੰਦ। ਅਬ ਕਹੋ ਤੋਨ ਸੁਧਾਰ ਜੇ ਧਰੇ ਰੁਦਰ ਅਵਤਾਰ। ਅਤ ਜੋਗ ਸਾਧਨ ਕੀਨ ਤਬ ਗਰਭ ਕੇ ਰਸ ਭੀਨ। ਅਬ ਕਹੋ ਤੋਨ ਸੁਧਾਰ ਜੇ ਧਰੇ ਰੁਦਰ ਅਵਤਾਰ। ਅਤ ਜੋਗ ਸਾਧਨ ਕੀਨ ਤਬ ਗਰਭ ਕੇ ਰਸ ਭੀਨ। ਸਰ ਆਪ ਜਾਣਨ ਓਰੇ ਸਭ ਦੇਸ ਮੋ ਸਭ ਠੋਰ। ਤਬ ਕੋਪ ਕੈ ਇਮ ਕਾਲ ਇਮ ਭਾਖ ਬੈਣ ਉਤਾਲ। ਜੇ ਗਰਭ ਲੋਕ ਕਰੰਤ ਤੇ ਜਾਣ ਕੂਪ ਪਰੰਤ। ਮੁਰ ਨਾਮ ਗਰਭ ਪ੍ਰਹਾਰ ਸੁਨ ਲਿਓ ਰੁਦਰ ਵਿਚਾਰ। ਕੀਏ ਗਰਭ ਕੋ ਮੁਖ ਚਾਰ ਕਛ ਚਿਤ ਮੋ ਅਵਿਚਾਰ। ਜਬ ਧਰੇ ਤਿਨ ਤਨ ਸਾਥ ਤਬ ਬਨੀ ਤਾ ਕੀ ਬਾਤ। ਤਿਮ ਜਨਮ ਧਰਤੈ ਜਾਏ ਚਿਤ ਦੇਸ ਨੂੰ ਮੁਨਰਾਏ। ਨਹੀਂ ਐਸ ਹੋਏ ਉਧਾਰ ਸੁਣ ਲਿਓ ਰੁਦਰ ਵਿਚਾਰ। ਸੁਨ ਸਰਵਨ ਏ ਸਿਬ ਬੈਨ ਹਟ ਛਾੜ ਸੁੰਦਰ ਨੈਣ। ਤੇ ਜਾਨ ਗਰਭ ਪ੍ਰਹਾਰ ਛਿਤ ਲੀਨ ਆਨ ਅਵਤਾਰ।
ਸੁਨ ਸਰਬਨ ਏ ਸਿਵ ਬੈਨ, ਹਟ ਛਾੜ ਸੁੰਦਰ ਨੈਣ। ਤੇ ਜਾਨ ਗਰਭ ਪ੍ਰਹਾਰ, ਛਿਤ ਲੀਨ ਆਨ ਅਵਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।